ਬਾਈ ਜੀ, ਜਿਹੜੇ ਰੇਟ 'ਚ ਤੁਹਾਨੂੰ ਆਪਾਂ ਆਹ ਫੋਰਚੂਨਰ ਦੇ ਦਾਂਗੇ, ਕੋਈ ਸਵਿਫਟ ਨਹੀਂ ਦੇ ਸਕਦਾ ਜੀ। 2013 ਮਾਡਲ ਦੀ ਜੀ। ਠੀਕ ਹੈ, ਪੰਜਾਬ ਦਾ ਨੰਬਰ ਹੈ। ਸਾਰੀ ਗੱਡੀ ਓਰੀਜਨਲ ਹੈ, ਯੋਕੋਹਾਮਾ ਦੇ ਨਵੇਂ ਟਾਇਰ ਲੱਗੇ ਹੋਏ ਨੇ ਜੀ ਗੱਡੀ ਨੂੰ।
ਵੀਰੇ।
ਮੈਨੂਅਲ ਡੀਜ਼ਲ ਹੈ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆਏ ਬਾਈ ਜੀ। ਆਪਾਂ ਖੜੇ ਆ ਸ਼ਹਿਰ ਰਾਜਪੁਰੇ ਦੇ ਵਿੱਚ। ਉੱਪਰ ਬੋਰਡ ਦਿਖਾ ਦੀ, GM auto sale Rajpura. ਪਹਿਲਾਂ ਆਪਾਂ GM auto sale Mohali ਕਹਿੰਦੇ ਹੁੰਦੇ ਸੀ, ਹੁਣ ਕਿਹਾ ਕਰਾਂਗੇ ਨਾਲ ਨਾਲ Rajpura ਵੀ, ਕਿਉਂਕਿ ਰਾਜਪੁਰੇ ਦੇ ਵਿੱਚ ਬਾਈ ਉਹਨਾਂ ਨੇ ਨਵੀਂ ਬ੍ਰਾਂਚ ਖੋਲਤੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੁਬਾਰਕਾਂ ਵੀਰੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬ੍ਰਾਂਚ ਦੀਆਂ।
ਧੰਨਵਾਦ ਬਾਈ ਜੀ ਬਹੁਤ ਬਹੁਤ।
ਹੋਰ ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ ਸਾਰਾ ਕੁਝ।
ਠੀਕ ਹੈ ਵੀਰੇ, ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ।
ਬਾਈ ਜੀ, ਆਪਾਂ ਹੀ ਰਾਜਪੁਰਾ ਪਟਿਆਲਾ ਰੋਡ ਦੇ ਉੱਤੇ ਅਨਾਜ ਮੰਡੀ ਦੇ ਬਿਲਕੁਲ ਆਪੋਜ਼ਿਟ ਸਾਈਡ, ਇੰਡੀਅਨ ਆਇਲ ਦੇ ਪੰਪ ਦੇ ਬਿਲਕੁਲ ਨਾਲ GM auto sales Rajpura ਜੀ।
ਇੱਧਰ ਇੰਡੀਅਨ ਆਇਲ ਦਾ ਪੈਟਰੋਲ ਪੰਪ ਆ ਬਾਈ, ਨਿਸ਼ਾਨੀ ਦਿਖਾ ਦੇ ਮਿੱਤਰਾ। ਤੇ ਉਹ ਪਿੱਛੇ ਨਾ ਅਨਾਜ ਮੰਡੀ ਵਾਲੇ ਬੋਰਡ ਲੱਗੇ ਹੋਏ ਨੇ, ਘੁਮਾ ਕੇ ਕੈਮਰਾ ਦਿਖਾ ਦੇ ਜ਼ੂਮ ਕਰਕੇ। ਬਸ ਆਹ ਤੁਸੀਂ
ਗੇਟ ਨੰਬਰ 1 ਹੈ ਬਾਈ ਜੀ, ਗੇਟ ਨੰਬਰ 1 ਦੇ ਬਿਲਕੁਲ ਸਾਹਮਣੇ।
ਬਿਲਕੁਲ ਸਾਹਮਣੇ ਆ। ਜਦੋਂ ਆਪਾਂ ਪਟਿਆਲੇ ਤੋਂ ਆਉਣੇ ਆ, ਰਾਜਪੁਰੇ ਵਾਲਾ ਬ੍ਰਿਜ ਨਹੀਂ ਚੜਨਾ, ਉਹਦੇ ਥੱਲੋਂ ਦੀ ਜਿਹੜਾ ਬਾਈਪਾਸ ਵਾਲਾ ਬ੍ਰਿਜ ਆ, ਉਹ ਥੱਲੋਂ ਦੀ ਬਾਜ਼ਾਰ ਚ ਨੂੰ, ਸ਼ਹਿਰ ਚ ਨੂੰ ਵੜ ਜਾਣਾ ਤੇ ਥੋੜੀ ਕੁ ਦੂਰ ਆ ਕੇ ਤੁਹਾਨੂੰ ਇਹ ਮਿਲ ਜੂ ਲੋਕੇਸ਼ਨ। ਬਾਕੀ ਨੰਬਰ ਦਿੱਤੇ ਹਨ, ਉਹਨਾਂ ਤੇ ਗੱਲਬਾਤ ਕਰ ਲਿਓ। ਤੇ ਆਪਾਂ ਕਾਰਾਂ ਦਿਖਾਉਣੇ ਆ ਤੁਹਾਨੂੰ। ਕਾਰਾਂ ਬਾਈ ਕੋਲ ਬਹੁਤ ਵਧੀਆ ਖੜੀਆਂ ਨੇ। ਇਹ ਵੀਰੇ KUV ਆ ਗਈ?
KUV ਹੈਗੀ ਜੀ, 2016 ਮਾਡਲ।
ਠੀਕ ਹੈ।
55,000 ਚੱਲੀ, ਪਹਿਲੇ ਓਨਰ ਦੀ, ਪੇਂਟ ਸਾਰਾ ਓਰੀਜਨਲ ਗੱਡੀ ਦਾ। ਬੰਪਰ ਟੂ ਬੰਪਰ, ਟਾਇਰ ਗੱਡੀ ਨੂੰ ਨਵੇਂ ਨੇ ਜੀ। ਬੈਟਰੀ ਗੱਡੀ 'ਚ ਨਵੀਂ ਹੈ।
ਠੀਕ ਹੈ।
ਬਹੁਤ ਸੋਹਣੀ ਗੱਡੀ ਹੈ ਜੀ।
ਮਾਡਲ 16, ਚੱਲੀ 55,000, ਪਹਿਲੇ ਨਾਂ ਦੀ।
ਫੁੱਲ ਇੰਸ਼ੋਰੈਂਸ।
ਠੀਕ ਹੈ ਵੀਰੇ, ਦਿਖਾ ਮਿੱਤਰਾ, ਡੀਜ਼ਲ ਦੀ ਗੱਡੀ ਹੈ ਇਹ?
ਪੈਟਰੋਲ ਦੀ ਕਾਰ ਹੈ ਬਾਈ ਜੀ।
ਪੈਟਰੋਲ ਦੀ। ਠੀਕ ਹੈ।
ਮੇਨਟੇਨੈਂਸ ਬੜੀ ਘੱਟ ਹੈ ਪੈਟਰੋਲ 'ਚ ਜੀ।
ਬਿਲਕੁਲ। ਲਓ ਜੀ, ਕਰੋ ਚੈੱਕ। ਤੇ ਵੀਰੇ, ਰੇਟ ਕੀ ਹੈ ਇਹਦਾ?
ਬਾਈ ਜੀ, 2,65,000 ਰੁਪਿਆ, ਇਹਦੇ ਚੋਂ ਵੀ ਮਾਨਤਾਨ ਕਰ ਦਾਂਗੇ ਦੀਵਾਲੀ ਕਰਕੇ 25 30 ਹਜ਼ਾਰ ਦਾ।
ਇਹ 2,65,000 ਵਾਲਾ ਜਿਹੜਾ ਰੇਟ ਦੱਸਿਆ ਬਾਈ, ਇਹ ਨੰਬਰ ਸਮੇਤ ਜਾਂ ਕਿੱਦਾਂ?
ਬਾਈ ਜੀ, NOC ਦੇ ਦਾਂਗੇ ਆਪਾਂ।
NOC ਮਿਲ ਜੂ, ਠੀਕ ਹੈ।
ਟਰਾਂਸਫਰ ਹੋ ਜੂਗੀ। ਇਹ ਨੰਬਰ 'ਚ ਆਪਾਂ ਟਰਾਂਸਫਰ ਕਰਕੇ ਦੇ ਦਾਂਗੇ, ਨੰਬਰ ਲਵਾ ਕੇ ਨਹੀਂ, ਪਰ ਲੋਨ ਬੰਦੇ ਦਾ ਇਸੇ ਨੰਬਰ ਦੇ ਨਾਲ ਕਰਾ ਦਾਂਗੇ ਜੀ। ਆਪਾਂ।
ਕਰਾ ਦੋਗੇ?
ਇਸੇ ਨੰਬਰ ਨਾਲ ਆਪਾਂ ਬੰਦੇ ਦੇ ਨਾਮ ਕਰਾ ਦਾਂਗੇ।
ਪੰਜਾਬ ਦੇ ਵਿੱਚ ਵੀ ਨਾਮ ਹੋ ਜੂਗੀ?
ਬਾਈ ਜੀ, ਪੰਜਾਬ, ਚੰਡੀਗੜ੍ਹ, ਯੂਪੀ, ਜਿੱਥੇ ਕਹੋਗੇ ਉੱਥੇ ਨਾਮ ਕਰਾ ਦਾਂਗੇ, ਪੈਨ ਇੰਡੀਆ।
ਲਓ ਮਿੱਤਰੋ, ਲੋਨ ਕਿੰਨੇ ਦਾ ਹੋ ਜਾਊਗਾ?
2 ਲੱਖ ਰੁਪਏ ਦਾ ਲੋਨ ਹੋ ਜਾਊਗਾ ਬਾਈ ਜੀ ਗੱਡੀ ਦਾ।
ਲਓ ਜੀ, ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਆ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਗੱਡੀ ਖੜੀ ਹੈ ਬਾਈ ਜੀ Honda City, ਦੱਸਿਓ ਜੀ।
2014 ਮਾਡਲ, ਟੋਪ ਐਂਡ ਮਾਡਲ ਹੈ ਜੀ, ਡੀਜ਼ਲ, ਸਨਰੂਫ ਵਾਲੀ, ਪੁਸ਼ ਬਟਨ ਸਟਾਰਟ, ਨਵੇਂ ਅਲੋਏ ਦੇ ਟਾਇਰ ਨੇ ਜੀ ਗੱਡੀ ਨੂੰ। ਪੰਜਾਬ ਦਾ ਲੋਕਲ ਨੰਬਰ ਹੈ, PB 11।
14 model?
14 model ਹੈ।
ਫੇਸ ਲਿਫਟ ਕਰਾਈ ਹੋਈ ਆ?
ਹਾਂਜੀ ਬਾਈ ਜੀ।
ਨਵੀਂ ਸ਼ੇਪ ਦੇ ਵਿੱਚ ਫੇਸ ਲਿਫਟ ਕਰਾਈ ਹੋਈ ਹੈ ਬਾਈ ਜੀ।
ਲਿਫਟ ਕਰਾਈ ਹੋਈ ਹੈ।
ਡੀਜ਼ਲ ਦੀ ਕਾਰ ਹੈ ਇਹ?
ਡੀਜ਼ਲ ਦੀ ਕਾਰ ਹੈ ਜੀ।
ਠੀਕ ਹੈ, ਦਿਖਾ ਮਿੱਤਰਾ, ਟਾਇਰ ਦਿਖਾ।
ਟਾਇਰ ਚੈੱਕ ਕਰਾ ਦਿਓ ਜੀ ਗੱਡੀ ਦੇ, ਅਲੋਏ ਦੇ ਟਾਇਰ।
ਬਹੁਤ ਸੋਹਣੇ ਪਏ ਹੋਏ ਨੇ ਬਾਈ। ਤੇ ਅੰਦਰੋਂ ਵੀ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ ਬਾਈ। ਲਓ ਜੀ, ਕਰੋ ਚੈੱਕ। 2014 ਮਾਡਲ ਹੈ ਵੀਰੇ?
2014 ਮਾਡਲ ਹੈ ਜੀ, ਟੋਪ ਵਾਲਾ ਮਾਡਲ ਹੈ, VX। ਬਹੁਤ ਸੋਹਣੀ ਕਾਰ ਹੈ ਜੀ ਅੰਦਰੋਂ ਬਾਹਰੋਂ, ਸਨਰੂਫ ਵਾਲੀ ਹੈ, ਪੁਸ਼ ਬਟਨ ਸਟਾਰਟ ਹੈ ਜੀ।
ਠੀਕ ਹੈ ਵੀਰੇ, ਤੇ ਰੇਟ ਕੀ ਹੈ ਕਾਰ ਦਾ?
ਗੱਡੀ ਦਾ ਰੇਟ ਹੈ 4,90,000। ਗੱਡੀ ਦੇ ਉੱਤੇ ਲੋਨ ਅਵੇਲੇਬਲ ਹੈ ਜੀ ਤੇ ਫੁੱਲ ਮਾਨਤਾਨ ਕਰਾਂਗੇ ਜਦ ਬੰਦਾ ਪੈਸੇ ਲੈ ਕੇ ਇੱਥੇ ਆ ਕੇ ਬਹਿ ਗਿਆ ਜੀ ਟੇਬਲ ਦੇ ਉੱਤੇ।
4,90,000 ਚੋਂ ਬਾਈ ਜੀ ਟੌਪ ਮਾਡਲ ਗੱਡੀ ਚੋਂ ਫੁੱਲ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਜੀ?
50,000 ਰੁਪਏ ਦੇ ਦਿਓ ਜੀ।
ਲੈ ਆਓ ਜੀ 50,000, ਬਾਕੀ ਹੋ ਜਾਊਗਾ ਲੋਨ। ਅੱਗੇ ਫੇਰ ਹੋਂਡਾ ਸਿਟੀ ਹੈ।
ਇਹ 15 ਮਾਡਲ ਹੈ ਜੀ, ਪਹਿਲੇ ਓਨਰ ਦੀ, ਪੰਜਾਬ ਦਾ ਨੰਬਰ ਹੈ ਜੀ, ਫੁੱਲ ਇੰਸ਼ੋਰੈਂਸ ਹੈ, ਸਾਰੀ ਗੱਡੀ ਓਰੀਜਨਲ ਹੈ। ਇਹ ਵੀ ਟੌਪ ਐਂਡ ਮਾਡਲ ਹੈ, ਡੀਜ਼ਲ ਵਾਲਾ, ਸਨਰੂਫ ਦੇ ਨਾਲ। ਜਿੰਨੀ ਚੱਲੀ ਵਿਦ ਰਿਕਾਰਡ ਚੱਲੀ ਹੈ ਜੀ, ਨੋਨ ਐਕਸੀਡੈਂਟਲ ਕਾਰ ਹੈ, ਅੰਦਰੋਂ ਵੀ ਬੜੀ ਸਾਫ ਸੁਥਰੀ ਗੱਡੀ ਹੈ ਜੀ।
ਲਓ ਜੀ, ਕਰੋ ਚੈੱਕ ਬਾਈ ਜੀ, ਸਭ ਤੋਂ ਟੌਪ ਮਾਡਲ ਸਨਰੂਫ ਵਾਲੀ ਡੀਜ਼ਲ ਦੀ ਹੋਂਡਾ ਸਿਟੀ 2015 ਮਾਡਲ। ਤੇ ਵੀਰੇ, ਇਹਦਾ ਕੀ ਰੇਟ ਹੈ?
ਇਹਦਾ ਰੇਟ ਵੀ ਸੇਮ ਹੀ ਹੈ ਬਾਈ ਜੀ, 490 ਹੀ ਹੈ।
490? ਠੀਕ ਹੈ।
ਉਹਦੇ ਚ ਅਲੋਏ ਦੇ ਟਾਇਰ ਨਵੇਂ ਲੱਗੇ ਹੋਏ ਨੇ ਜੀ, ਇਹਦੇ ਚ ਅਲੋਏ ਦੇ ਟਾਇਰ ਕੰਪਨੀ ਵਾਲੇ ਨੇ।
ਕੰਪਨੀ ਵਾਲੀ ਆ।
ਬਾਕੀ ਬਿਲਕੁਲ ਸੇਮ ਗੱਡੀਆਂ ਨੇ ਦੋਨੇ।
ਤੇ ਡਾਊਨ ਪੇਮੈਂਟ ਇਹਦੇ ਵੀ 50,000?
50,000 ਹੀ ਹੈ ਬਾਈ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਬਰੀਜਾ ਕਾਰ, ਦੱਸਿਓ।
2018 ZDI plus, ਠੀਕ ਹੈ ਜੀ, ਲਾਈਟਾਂ ਚੇਂਜ ਨੇ, ਅੱਗੇ ਤੇ ਪਿੱਛੇ ਵਾਲੀ ਮੋਡੀਫਾਈ ਕੀਤੀਆਂ ਹੋਈਆਂ ਨੇ, ਅਲੋਏ ਦੇ ਟਾਇਰ ਨਵੇਂ ਲੱਗੇ ਹੋਏ ਨੇ ਜੀ ਗੱਡੀ ਨੂੰ, ਪੇਂਟ ਦੀ ਗੱਡੀ ਸਾਰੀ ਓਰੀਜਨਲ ਹੈ, ਬਹੁਤ ਸੋਹਣੀ ਕਾਰ ਹੈ ਜੀ। ਇੱਕੋ ਇੱਕ ਰੇਟ 7,40,000।
7,40,000 ਚ 2018 ਮਾਡਲ ZDI plus, ਯਾਨੀ ਕਿ ਸਭ ਤੋਂ ਟੌਪ ਮਾਡਲ ਡੀਜ਼ਲ ਦੀ ਕਾਰ।
ਪਹਿਲੇ ਓਨਰ ਦੀ ਗੱਡੀ ਹੈ ਬਾਈ ਜੀ, ਇੰਸ਼ੋਰੈਂਸ ਗੱਡੀ ਦਾ ਫੁੱਲ ਹੈ ਜੀ।
ਠੀਕ ਹੈ ਵੀਰੇ, 740 ਚੋਂ ਵੀ ਮਾਨਤਾਨ ਕਰੋਗੇ?
ਕਰ ਦਾਂਗੇ ਬਾਈ ਜੀ ਮੌਕੇ ਤੇ।
ਠੀਕ ਹੈ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
40-50 ਹਜ਼ਾਰ ਰੁਪਇਆ ਲੈ ਕੇ ਆ ਜੀ।
50,000 ਰੁਪਏ ਇਹਦੇ ਵਾਸਤੇ ਲਿਆਓ ਤੇ ਗੱਡੀ ਲੈ ਜਾਓ। ਤੇ ਅੱਗੇ ਖੜੀ ਕਾਲੇ ਰੰਗ ਦੀ ਸਕਾਰਪੀਓ, ਜਿਹੜੀ ਕਿ ਬਹੁਤ ਘੱਟ ਮਿਲਦੀ ਆ, ਦੱਸਿਓ ਵੀਰੇ।
ਬਾਈ ਜੀ, ਸਕੋਰਪੀਓ ਪਹਿਲਾਂ ਤਾਂ ਮੈਂ ਇਹ ਦੱਸਦਾ ਵੀ ਆਪਣੇ ਕੋਲ 5 ਤੋਂ 7 ਖੜੀਆਂ ਨੇ ਜੀ।
ਠੀਕ ਹੈ।
ਵੀਡੀਓ 'ਚ ਆਪਾਂ ਅੱਜ ਇਹ ਦਿਖਾ ਸਕਾਂਗੇ ਕਿਉਂਕਿ ਬਾਕੀ ਦੂਜੇ ਦਫ਼ਤਰ 'ਚ ਨੇ ਜੀ। ਇਹ ਗੱਡੀ ਹੈ 2019 S9, ਠੀਕ ਹੈ ਜੀ, ਬਹੁਤ ਸੋਹਣੀ ਹੈ, ਪਹਿਲੇ ਓਨਰ ਦੀ ਹੈ, ਸਾਰਾ ਪੇਂਟ ਗੱਡੀ ਦਾ ਓਰੀਜਨਲ ਹੈ ਜੀ।
ਠੀਕ ਹੈ।
ਮਾੜੀ ਮੋਟੀ ਕਿਤੇ ਬੰਪਰ ਬੰਪਰ ਤੇ ਟੱਚਿੰਗ ਹੋ ਸਕਦੀ ਹੈ। ਇੰਟੀਰੀਅਰ ਗੱਡੀ ਦਾ ਲਗਭਗ ਨਵਾਂ ਹੈ ਜੀ। ਇਹਦਾ ਇੱਕੋ ਇੱਕ ਰੇਟ ਹੈ 12,40,000।
12,40,000 ਚ 2019 ਮਾਡਲ, ਪਹਿਲੇ ਨਾਂ ਦੀ S9, ਕਾਲੇ ਰੰਗ ਦੀ ਸਕਾਰਪੀਓ, ਤੇ ਨੰਬਰ ਵੀ ਸੋਹਣਾ ਲੱਗਿਆ ਹੋਇਆ 68 ਤੇ ਇਹਦੇ ਵਾਸਤੇ ਵੀਰੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਹੈ?
68 ਚੰਡੀਗੜ੍ਹ ਦਾ। ਲੱਖ ਖੰਡ ਰੁਪਇਆ ਲੈ ਕੇ ਆ ਜੀ, ਬਾਕੀ ਆਪਾਂ ਪ੍ਰੋਫਾਈਲ ਦੇਖ ਕੇ ਚੈੱਕ ਕਰ ਲਾਂਗੇ ਜਿੱਦਾਂ ਵੀ ਹੋਇਆ ਜੀ।
ਲਓ ਜੀ, ਲੱਖ ਕੁ ਰੁਪਿਆ ਮਿਨੀਮਮ ਡਾਊਨ ਪੇਮੈਂਟ ਲੈ ਆਓ। ਅੱਗੇ ਆ ਗਈ ਕਾਲੇ ਰੰਗ ਦੀ ਥਾਰ।
2023, ਪਹਿਲੇ ਓਨਰ ਦੀ, 40,000 ਚੱਲੀ, 4x4 manual, ਬਹੁਤ ਸੋਹਣੀ ਕਾਰ ਹੈ ਬਾਈ ਜੀ, PPF ਗੱਡੀ ਨੂੰ ਹੋਈ ਹੋਈ ਹੈ। ਪੇਂਟ ਸਾਰਾ ਓਰੀਜਨਲ ਹੈ, ਕਿਤੇ ਕਲਮ ਨਹੀਂ ਲੱਗੀ ਹੋਈ। ਇੰਟੀਰੀਅਰ ਸਾਰਾ ਨਵਾਂ ਪਿਆ ਜੀ ਗੱਡੀ ਦਾ। 13,45,000 ਦੀ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੀ ਪਿੱਛੇ ਵਾਲੀ ਗੱਡੀ ਦੀ ਲਾਈਟਾਂ ਨੇ ਜੀ ਤੇ ਅੱਗੇ ਵਾਲੀ ਮੋਡੀਫਾਈਡ ਐਕਸਟਰਾ ਲਾਈਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਵੀਰੇ, 13 ਲੱਖ ਕਿੰਨਾ ਕਿਹਾ?
45।
13,45,000 ਡਿਮਾਂਡ ਆ ਬਾਈ।
4x4 manual.
4x4 manual diesel ਦੀ 2023 ਮਾਡਲ।
2023 ਮਾਡਲ ਜੀ।
ਤੇ ਇਸ ਰੇਟ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਬਾਈ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਕਿੰਨੀ ਚਾਹੀਦੀ ਆ?
ਲੱਖ ਖੰਡ ਰੁਪਿਆ ਵੀਰੇ।
ਲਓ ਜੀ, ਲੱਖ ਰੁਪਿਆ ਲਿਆਓ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਕਾਲੇ ਰੰਗ ਦੀ ਫੋਰਚੂਨਰ, ਕਾਲੇ ਰੰਗ ਦੀ ਫੋਰਚੂਨਰ ਵੀ ਬਾਈ ਟਾਮੀ ਟੱਲੀ ਮਿਲਦੀ ਆ ਤੇ ਉੱਤੋਂ ਨੰਬਰ ਵੀ ਸੋਹਣਾ ਲੱਗਿਆ ਹੋਇਆ।
ਬਹੁਤ ਘੱਟ ਹੈ ਮਾਰਕੀਟ 'ਚ ਕਾਲੀ ਫੋਰਚੂਨਰ ਦਾ, ਜਿਹਦੇ ਕੋਲ ਹੈਗੀ ਅਗਲਾ ਵੇਚਦਾ ਨਹੀਂਗਾ।
ਬਿਲਕੁਲ ਵੀਰੇ।
ਬਾਈ ਜੀ, ਇਹ 2018 ਮਾਡਲ, ਪਹਿਲੇ ਓਨਰ ਦੀ, 0077 ਪੇਡ ਨੰਬਰ ਹੈ ਜੀ ਗੱਡੀ ਨੂੰ। ਸਾਰੀ ਗੱਡੀ ਓਰੀਜਨਲ ਹੈ, ਬੰਪਰ ਵੀ ਓਰੀਜਨਲ ਨੇ ਜੀ ਗੱਡੀ ਦੇ, ਕਿਤੇ ਕਲਮ ਵੀ ਟੱਚ ਨਹੀਂ ਗਈ ਗੱਡੀ ਦੀ। ਗੱਡੀ ਦਾ ਇੱਕੋ ਇੱਕ ਰੇਟ ਹੈ ਜੀ 24 ਲੱਖ ਤੇ 90,000 ਰੁਪਿਆ। ਜਿੰਨੀ ਚੱਲੀ ਵਿਦ ਰਿਕਾਰਡ ਚੱਲੀ ਹੈ ਜੀ, ਆਟੋਮੈਟਿਕ ਹੈ।
ਲਓ ਜੀ, 4x2 automatic.
Automatic.
ਕਾਲੇ ਰੰਗ ਦੀ ਬਾਈ ਜੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਹੈ। ਐਕਸਟਰਾ ਲਾਈਟ ਟਾਇਰ ਬਹੁਤ ਵਧੀਆ ਪਏ ਹੋਏ ਨੇ, ਯੋਕੋਹਾਮਾ ਜੀਓਲੈਂਡਰ ਦੇ ਟਾਇਰ ਪਏ ਹੋਏ ਨੇ ਤੇ ਕੰਡੀਸ਼ਨ ਦੀ ਬਹੁਤ ਖਰੀ।
ਅਲੋਏ ਚੈੱਕ ਕਰਾ ਦਿਓ ਬਾਈ ਜੀ ਗੱਡੀ।
24 ਲੱਖ 90 ਹਜ਼ਾਰ ਚ ਮਾਣ ਤਾਨ ਤਾਂ ਕਰ ਦੋਗੇ?
ਮਾੜਾ ਮੋਟਾ ਮੌਕੇ ਤੇ ਹੋ ਜਾਊਗਾ ਬਾਈ ਜੀ।
ਠੀਕ ਹੈ ਵੀਰੇ, ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆਪਾਂ ਨੂੰ?
1.5 ਲੱਖ ਰੁਪਿਆ ਦੋ ਬਸ ਬਾਈ ਜੀ।
ਲਓ ਜੀ, 1.5-2 ਲੱਖ ਰੁਪਿਆ ਲਿਆਓ, ਬਾਕੀ ਹੋ ਜੂ ਲੋਨ। ਕਾਲੇ ਰੰਗ ਦੀ ਫੋਰਚੂਨਰ ਜਿੱਥੇ ਮਰਜ਼ੀ ਚੈੱਕ ਕਰ ਲਿਓ, ਆਨਲਾਈਨ ਵੀ ਨਹੀਂ ਲੱਭਦੀ। ਤੇ ਅੱਗੇ ਆ ਗਈ।
ਬਾਈ ਜੀ, ਜਿਹੜੇ ਰੇਟ 'ਚ ਤੁਹਾਨੂੰ ਆਪਾਂ ਆਹ ਫੋਰਚੂਨਰ ਦੇ ਦਾਂਗੇ, ਕੋਈ ਸਵਿਫਟ ਨਹੀਂ ਦੇ ਸਕਦਾ ਜੀ। 2013 ਮਾਡਲ ਦੀ ਜੀ। ਠੀਕ ਹੈ, ਪੰਜਾਬ ਦਾ ਨੰਬਰ ਹੈ, ਸਾਰੀ ਗੱਡੀ ਓਰੀਜਨਲ ਹੈ, ਯੋਕੋਹਾਮਾ ਦੇ ਨਵੇਂ ਟਾਇਰ ਲੱਗੇ ਹੋਏ ਨੇ ਜੀ ਗੱਡੀ ਨੂੰ, ਮੈਨੂਅਲ ਡੀਜ਼ਲ ਹੈ ਜੀ। 7,40,000 ਦੀ ਡਿਮਾਂਡ ਹੈ, 7.25 ਦੀ ਗੱਡੀ ਦੇ ਦਾਂਗੇ ਤੁਹਾਨੂੰ।
13 ਮਾਡਲ?
13 ਮਾਡਲ ਜੀ।
ਕੀ ਬਾਤ ਹੈ! ਲੈ ਮਿੱਤਰਾ, ਕਰਾ ਦੇ ਚੈੱਕ ਕੰਡੀਸ਼ਨ। ਕੰਡੀਸ਼ਨ ਦੀ ਸਾਫ ਸੁਥਰੀ ਆ ਗੱਡੀ ਬਾਈ, ਸੀਟ ਕਵਰ ਵਧੀਆ, 7D mat ਲੱਗੇ ਹੋਏ ਨੇ, 4x2 manual gear ਦੇ ਵਿੱਚ।
ਬਹੁਤ ਸੋਹਣੀ ਕਾਰ ਹੈ ਬਾਈ ਜੀ।
13 ਮਾਡਲ, 7 ਲੱਖ 40,000 ਦੀ ਗੱਡੀ ਮਿਲ ਜੂ।
40
ਅੱਛਾ, ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੇ ਵਾਸਤੇ?
50-60 ਹਜ਼ਾਰ ਰੁਪਇਆ।
ਲਓ ਜੀ, 50,000 ਦੇ ਵਿੱਚ ਬਾਈ ਸਵਿਫਟਾਂ ਦਾ ਡਾਊਨ ਪੇਮੈਂਟ ਸੁਣੀ ਸੀ, ਅੱਜ ਫੋਰਚੂਨਰ ਵੀ 50,000 ਰੁਪਏ ਚ ਡਾਊਨ ਪੇਮੈਂਟ ਕਰਤੀ। ਅੱਗੇ ਆ ਗਈ ਚਾਰ ਕੜਿਆਂ ਵਾਲੀ ਆਡੀ।
A4 2012, automatic, ਪਹਿਲੇ ਓਨਰ ਦੀ ਗੱਡੀ ਹੈ ਜੀ, ਸਾਰੀ ਪੇਂਟ ਦੀ ਓਰੀਜਨਲ ਹੈ।
ਠੀਕ ਹੈ।
ਗੱਡੀ ਦਾ ਇੱਕੋ ਇੱਕ ਰੇਟ 5,90,000 ਰੁਪਇਆ।
5,90,000 ਦੀ?
ਹਾਂਜੀ।
ਲਓ ਮਿੱਤਰੋ, ਚੱਕ ਲਓ ਆਹ ਗੱਡੀ ਵੀ ਵਧੀਆ। ਅੱਗੇ ਸੀਜ਼ਨ ਆ ਰਿਹਾ ਵਿਆਹਾਂ ਦਾ, ਡੋਲੀਆਂ ਲਾ ਕੇ ਜਿਵੇਂ ਮਰਜ਼ੀ ਪੈਸੇ ਕਮਾਈ ਜਾਵੇ ਬੰਦਾ।
ਲਾ ਕਿਸ਼ਤ ਡੋਲੀ ਨਾਲ ਹੀ ਕੱਢ ਦੇਣੀ ਹੈ ਜੀ ਅਗਲੇ 6 ਮਹੀਨੇ।
ਹਾਂ, ਤੇ ਕੋਈ ਕੰਮ ਖਰਚਾ ਤਾਂ ਨਹੀਂ ਗੱਡੀ ਤੇ?
ਨਹੀਂ ਬਾਈ ਜੀ, ਕੋਈ ਕੰਮ ਖਰਚਾ ਨਹੀਂ, ਸਾਰੀ ਗੱਡੀ ਬਹੁਤ ਵਧੀਆ, ਸਨਰੂਫ ਵਰਕਿੰਗ ਕੰਡੀਸ਼ਨ।
ਪੂਰੀ ਤਸੱਲੀ ਵਾਲੀ ਗੱਡੀ ਆ?
ਪੂਰੀ ਤਸੱਲੀ ਵਾਲੀ ਗੱਡੀ।
ਫੀਚਰ ਸਾਰੇ ਵਰਕਿੰਗ?
ਸਾਰੇ ਫੀਚਰ ਵਰਕਿੰਗ ਨੇ, ਇਨਕਲੂਡਿੰਗ ਸਨਰੂਫ।
ਲਓ ਮਿੱਤਰੋ, ਆਹ ਗੱਡੀ ਲਿਜਾ ਸਕਦੇ ਹੋ। ਇਹ ਤੇ ਲੋਨ ਨਹੀਂ ਪਰ ਹੋਣਾ ਮੈਨੂੰ ਲੱਗਦਾ, ਹਨਾ?
ਨਹੀਂ ਬਾਈ ਜੀ, ਲੋਨ ਹੋ
ਕਰਾ ਦੋਗੇ? ਕਿੰਨੇ ਦਾ?
4-5 ਲੱਖ ਰੁਪਏ ਦਾ ਲੋਨ ਹੋ।
ਲਓ ਜੀ, ਲੋਨ ਵੀ ਹੋ ਜਾਊਗਾ ਬਾਈ ਜੀ, ਲੱਖ 1.5 ਲੱਖ ਰੁਪਇਆ ਲਿਆਇਓ, ਬਾਕੀ ਲੋਨ ਹੋ ਜੂ ਸਾਰਾ। ਆਉਣਾ ਕਿੱਥੇ ਆ? ਰਾਜਪੁਰੇ GM auto sale ਤੇ। ਜ਼ੂਮ ਕਰਕੇ ਦਿਖਾ ਦੀ ਮਿੱਤਰਾ, ਸਕਰੀਨ ਤੇ ਚੱਲਦੇ ਨੇ ਨੰਬਰ। ਬਸ ਤੁਸੀਂ ਇੱਕ ਛੋਟਾ ਜਿਹਾ ਕੰਮ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਉਂਕਿ ਜਿਹੜਾ ਵੀਰ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਊ, ਉਹਦਾ ਵੱਖਰਾ ਰਿਗਾਰਡ ਕੀਤਾ ਜਾਊਗਾ। ਆਜੋ ਫਿਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।